ਬੱਦੋਵਾਲ ਕਬੱਡੀ ਕੱਪ ਤੋਂ ਮੇਰੇ ਖਿਆਲ ਵੀ ਕਬੱਡੀ ਜਗਤ ਦੇ ਵਿੱਚ ਪਹਿਲੀ ਵਾਰੀ ਹੋਊਗਾ ਵੀ ਕਾਰ ਰੱਖੀ ਸੀ, ਉਹਦੇ ਤੁਸੀਂ ਬੈਸਟ ਜਾਫੀ ਬਣੇ ਹੋ, ਤੇ ਉਹ ਮੈਚ ਕਿਸ ਤਰ੍ਹਾਂ ਦਾ ਸੀ ਤੇ ਇਸ ਤੋਂ ਇਲਾਵਾ ਤੁਸੀਂ ਹੋਰ ਕੀ ਕੁਝ ਜਿੱਤਿਆ ਬੈਸਟ ਜਾਫੀ ਤੌਰ ਤੇ?
ਹਾਂਜੀ, ਉਹ ਬੱਦੋਵਾਲ ਮੈਚ ਤਾਂ ਸੀਗਾ ਜੀ, ਕਾਰਾਂ ਪਹਿਲੀ ਵਾਰ ਰੱਖੀਆਂ ਸੀ ਜਾਂਦੀ, ਸਾਰੇ ਪੰਜਾਬ 'ਚ ਰੌਲਾ ਪੈ ਗਿਆ ਆਪਣੇ, ਸਾਰੇ ਵੀ ਕਾਰਾਂ ਰੱਖਤੀਆਂ ਉੱਥੇ, ਟੀਮਾਂ ਬਣ ਗਈਆਂ ਸਾਰੀਆਂ ਵਧੀਆ ਬਣ ਗਈਆਂ।
ਹੂੰ
ਉੱਧਰੋਂ ਖਾਨੋ ਵਾਲੇ ਨੇ ਦੁਆਬੇ ਦੇ ਪਲੇਅਰ ਬਿੱਟੂ ਦਗਾਲ ਇੱਧਰੋਂ ਉੱਧਰ ਖੇਡਦਾ ਸੀ, ਗੋਗੋ ਮੰਗੀ ਸਾਰੇ ਵਧੀਆ ਟੀਮ ਸੀ, ਜੱਸਾ ਕਿੰਦਾ ਉਹ ਵੀ ਵਧੀਆ।
ਹਾਂਜੀ।
ਇੱਧਰ ਅਸੀਂ ਬਣਾ ਲਈ, ਮੰਨਾ ਰੇਡਰ ਸੀਗੇ ਸੁਖਵੀਰ ਸਰਾਵਾਂ ਅਤੇ ਲਾਲੀ ਢਾਚਾ ਬਾਬਾ ਜਲਾਲ ਦੀ ਵਾਲਾ, ਅਤੇ ਮੰਨਾ ਜਾਫੀ ਬਰਿੰਦਰ ਦੌਧਰਾ ਮਰੂਜ ਨੇਤਪੁਰੇ ਵਾਲਾ, ਅਤੇ ਦੂਜਾ ਸੀ ਕੌਰਾ ਬਸੀਆਂ ਜਲਾਲ ਦੀ ਵਾਲਾ, ਚਾਰ ਪੰਜ ਜਾਫੀ ਸੀ।
ਹਾਂਜੀ।
ਅਸੀਂ ਵੀ ਬਣਾ ਲਈ ਟੀਮ, ਇਹ ਕਾਰਾਂ ਰੱਖੀਆਂ ਚੱਲ ਖੇਡ ਲੈਂਦੇ ਹਾਂ ਵੀ ਇਲਾਕੇ ਦਾ ਮੈਚ ਆ, ਅਤੇ ਅਸੀਂ ਬਣਾ ਲਈ ਉੱਥੇ ਫਿਰ ਵਧੀਆ ਮੈਚ ਲੱਗਿਆ ਅਤੇ ਜਿੱਤੀ ਕਾਰ।
ਹਾਂਜੀ। ਹਾਂਜੀ।
ਬਾਬੇ ਦੇ ਲੋਕਾਂ ਨੇ ਬਹੁਤ ਪਿਆਰ ਦਿੱਤਾ।
ਜੀ।
ਹਾਂਜੀ, ਜੇ ਦੂਜੇ ਪਾਸਿਓਂ ਟੀਮ ਆਉਂਦੀ ਆਪਾਂ ਉਹਨੂੰ ਹਰਾਉਂਦੇ, ਉਹ ਵੀ ਲੋਕ ਪਿਆਰ ਕਰਦੇ ਆ।
ਹੂੰ ਕਿੰਨੇ ਜੱਫੇ ਲਾਏ ਸੀ ਉਸ
ਉਹ ਮੈਂ ਗਿਆਰਾਂ ਜੱਫੇ ਲਾਏ ਸੀ ਉਹ ਮੈਚ।
ਉਸ ਮੈਚ ਦੇ ਵਿੱਚ?
ਹਾਂਜੀ,
ਵਾਹ ਜੀ ਵਾਹ। ਤੇ ਹੋਰ ਕਿੰਨੇ ਕੁ ਵਾਰੀ ਬੈਸਟ ਰਹੇ ਹੋ ਤੇ ਕੀ ਕੁਝ ਜਿੱਤਿਆ ਤੁਸੀਂ ਹੁਣ ਤੱਕ?
ਬੈਸਟ ਤਾਂ ਜੀ ਬਾਬੇ ਦੀ ਕਿਰਪਾ ਨਾਲ ਜਦੋਂ ਰੀਲਾਂ 'ਤੇ ਪੂਰਾ ਐਂ ਖੇਡਦੇ ਹੀ ਪਤਾ ਨਹੀਂ ਹੁੰਦਾ ਵੀ ਜਾ ਕੇ ਐਂ ਹੁੰਦਾ ਵੀ ਨਿਕਲ ਹੀ ਜਾਣਾ ਬੈਸਟ ਟਾਈਮ ਤੁਹਾਨੂੰ ਕਹੀਏ।
ਜੀ।
ਮਹਾਰਾਜ ਦੀ ਕਿਰਪਾ ਸੀ, ਵਧੀਆ ਖੇਡਦੇ ਸੀ।
ਹੂੰ
ਵੀ ਐਂ ਹੁੰਦਾ ਵੀ ਜਿੱਥੇ ਖੇਡ ਕੇ ਜਿੱਤ ਹੀ ਜਾਣਾ ਹੀ ਹੁੰਦਾ ਜੀ, ਹਾਰਨ ਦਾ ਤਾਂ ਸੋਚਦੇ ਨਹੀਂ ਐਵੇਂ ਤੁਹਾਨੂੰ ਕਹੀਏ।
ਜੀ। ਹੂੰ
ਅੱਠ ਨੌ ਦਸ ਗਿਆਰਾਂ ਜਿੰਨੇ ਖੇਡਿਆ ਇੰਡੀਆ 'ਚ ਮੈਂ ਆ ਕੇ ਛੇ ਤੋਂ ਬਾਅਦ ਅੱਠ 'ਚ ਪੱਕਾ ਹੋਇਆ ਕੈਨੇਡਾ, ਅੱਠ ਨੌ ਦਸ ਗਿਆਰਾਂ ਜਾਂਦੇ ਐਂ ਹੁੰਦਾ ਜਿੱਥੇ ਜਾ ਵੜੇ ਜਿੱਤ ਹੀ ਜਾਣਾ।
ਜੀ ਜੀ। ਤੇ ਇੱਕ ਇਟਲੀ ਦੇ ਵਿੱਚ ਤੁਸੀਂ ਇੱਕ ਮੈਚ ਦੇ ਵਿੱਚ ਤੇਰਾਂ ਜੱਫੇ ਲਾਏ ਸੀ।
ਹਾਂਜੀ, ਉਹ ਦੋ ਹਜ਼ਾਰ ਅੱਠ 'ਚ ਮੈਂ ਗਿਆ ਸੀ ਯੂਰਪ ਖੇਡਣ, ਉਹ ਮੈਚ ਮੈਂ ਤੇਰਾਂ ਜੱਫੇ ਲਾਏ।
ਜੀ
ਲੱਕੀ ਕਰਾਲੀ ਦਾ ਭਰਾ ਭਾਜੀ ਦਾ ਉੱਥੇ ਸੀ, ਉਹ ਮੈਚ ਬਹੁਤ ਤਕੜਾ ਖੇਡਿਆ ਉੱਥੇ ਮੈਂ।
ਜੀ।
ਯੂਰਪ 'ਚ ਉਹ ਸਾਲ ਵਧੀਆ ਖੇਡਿਆ, ਉਹ ਤੋਂ ਬਾਅਦ ਦੁਬਈ ਖੇਡਿਆ ਮੈਂ ਮੈਚ ਇੱਕ। ਹਾਂਜੀ,
ਤੇ ਉਹ ਤੇਰਾਂ ਜੱਫਿਆਂ ਵਾਲਾ ਜਿਹੜਾ ਸੀਗਾ ਮੈਚ ਤੁਹਾਡਾ, ਉਹ ਕਿਸ ਤਰ੍ਹਾਂ ਦਾ ਸੀਗਾ ਜੀ, ਕਿਹਦੇ ਨਾਲ ਸੀਗਾ ਜੀ?
ਉਹ ਉੱਥੋਂ ਜੀ ਇਟਲੀ ਦੇ ਗੌਰੀ ਹੁਣੀ ਉੱਥੋਂ ਦੀ ਟੀਮ ਲੋਕਲ ਟੀਮ ਸੀਗੀ, ਵਧੀਆ ਪਲੇਅਰ ਸਾਰੇ ਉੱਥੇ ਵੀ ਗਏ ਹੋਏ ਇੱਧਰੋਂ, ਅਤੇ ਵਧੀਆ ਸਾਰੇ ਰੇਡਰ ਹੀ ਵਧੀਆ ਸੀ, ਤੇਰਾਂ ਜੱਫੇ ਲਾਏ ਮੈਂ ਉਹ ਮੈਚ ਇਕੱਲੇ ਜਾਫੀ ਇੱਧਰੋਂ ਮੈਂ ਇਕੱਲਾ ਹੀ ਸੀ ਉਹਨਾਂ ਨਾਲ, ਟੀਮ ਠੀਕ ਸਾਡੀ ਵਧੀਆ ਸੀ।
ਜੀ। ਤੇ ਇੰਗਲੈਂਡ ਦੇ ਵਿੱਚ ਕਿਹੜੀਆਂ ਕਿਹੜੀਆਂ ਟੀਮਾਂ ਦੇ ਵਿੱਚ ਖੇਡੇ ਤੁਸੀਂ?
ਇੰਗਲੈਂਡ 'ਚ ਮੈਂ ਇੱਕ ਟੀਮ 'ਚ ਖੇਡਿਆ, ਸਾਊਥ ਹਾਲ ਟੀਮ 'ਚ, ਆਪਣਾ ਅਜਮੇਰ ਭਾਜੀ ਧੂਰਕੋਟ ਵਾਲੇ, ਕਾਕਾ ਜਾਂਗਪੁਰ ਵਾਲਾ ਅਤੇ ਜੈਲਾ ਧੂਰਕੋਟ ਵਾਲਾ, ਇਹ ਬਣਾਉਂਦੇ ਹੁੰਦੇ ਉੱਥੇ।
ਜੀ। ਹਾਂਜੀ। ਜੀ।
ਅਤੇ ਜੈਲਾ ਅਮਰੀਕਾ ਤੋਂ ਜਾਂਦਾ ਹੁੰਦਾ ਸੀ, ਅਜਮੇਰ ਭਾਈ ਦਾ ਤਾਂ ਉੱਥੇ ਪੱਕਾ ਹੀ ਕੰਮ।
ਤੇ ਇਹਨਾਂ ਦੇ ਵਿੱਚੋਂ ਕਿੱਥੇ ਖੇਡ ਕੇ ਤੁਹਾਨੂੰ ਵਧੀਆ ਲੱਗਿਆ ਜੀ? ਇੰਡੀਆ ਦੇ ਵਿੱਚ, ਇਟਲੀ ਦੇ ਵਿੱਚ, ਇੰਗਲੈਂਡ, ਕੈਨੇਡਾ ਦੇ ਵਿੱਚ, ਯੂਰਪ ਦੇ ਵਿੱਚੋਂ
ਮੈਨੂੰ ਇੰਗਲੈਂਡ ਦੇ ਵਿੱਚ ਜ਼ਿਆਦਾ ਵਧੀਆ ਲੱਗਿਆ ਖੇਡ ਕੇ।
ਕਿਵੇਂ ਜੀ, ਕੀ ਫਰਕ ਲੱਗਿਆ ਤੁਹਾਨੂੰ?
ਪਤਾ ਨਹੀਂ ਉੱਥੇ ਜੀ ਇੱਦਾਂ ਹੁੰਦਾ ਜੀ, ਖੇਡਦਾ ਬਹੁਤ ਤਕੜਾ ਸੀ ਮੈਂ, ਇੰਡੀਆ 'ਚ ਵੀ ਬਹੁਤ ਤਕੜਾ ਖੇਡਦਾ ਸੀ ਜਾਣੀ ਦੀ ਤੁਹਾਨੂੰ ਐਵੇਂ ਕਹਾਂ, ਅਤੇ ਇੰਡੀਆ 'ਚ ਵੀ ਪੂਰਾ ਤਕੜਾ ਖੇਡਦਾ, ਇੰਗਲੈਂਡ ਜਦੋਂ ਜਾ ਕੇ ਮੈਂ ਜਾਣੀ ਦੀ ਪੂਰਾ ਹੀ ਐਂ ਹੁੰਦਾ ਵੀ ਜੱਫੇ ਮੇਰੇ ਹੁੰਦੇ ਸੀ ਹਰ ਇੱਕ ਮੈਚ ਅੱਠ ਦਸ।
ਇੰਗਲੈਂਡ 'ਚ ਕੋਈ ਇੱਦਾਂ ਦਾ ਮੈਚ ਨਹੀਂ ਜਿਹਦੇ 'ਚ ਮੇਰੇ ਜੱਫੇ ਨਹੀਂ, ਜਿਹੜੇ ਮਰਜ਼ੀ ਰੇਡਰ ਆ ਵੀ ਬਹੁਤ ਤਕੜਾ ਖੇਡੇ ਉੱਥੇ ਤਿੰਨ ਚਾਰ ਸਾਲ ਹੀ।
ਜੀ। ਤੇ ਤੁਹਾਡੇ ਜ਼ਿੰਦਗੀ ਦੇ ਕੁਝ ਉਹ ਮੈਚ, ਚਾਹੇ ਉਹ ਪਿੰਡ ਓਪਨ ਦੇ ਹੋਣ, ਚਾਹੇ ਉਹ ਕਲੱਬਾਂ ਦੇ ਹੋਣ, ਕਿਉਂਕਿ ਤੁਸੀਂ ਹਰਜੀਤ ਤਲਵਾਰ ਕਲੱਬ ਜਗਰਾਉਂ ਦੇ ਲਈ ਖੇਡੇ ਹੋ, ਚਾਈਨਾ ਸਿੱਧਵਾਂ ਦੀ ਟੀਮ ਦੇ ਲਈ, ਤੇ ਇਹ ਤੋਂ ਬਿਨਾਂ ਹੋਰ ਕਿਹੜੇ ਕਲੱਬ ਦੇ ਵਿੱਚ ਖੇਡੇ ਹੋ ਸੀ?
ਹਾਂਜੀ। ਨਹੀਂ, ਮੈਂ ਹਰਜੀਤ ਤਲਵਾਰ ਕਲੱਬ 'ਚ ਖੇਡਿਆ ਜਾਂ ਖੇਡਿਆ ਨਹੀਂ।
ਜੀ।
ਹਾਂਜੀ।
ਤੇ ਤੁਹਾਡੀ ਜ਼ਿੰਦਗੀ ਦੇ ਹੁਣ ਤੱਕ ਦੇ ਮੈਚਾਂ ਦੇ ਵਿੱਚੋਂ ਬੈਸਟ ਮੈਚ, ਯਾਦਗਾਰੀ ਮੈਚ ਆਪਾਂ ਜਿਨ੍ਹਾਂ ਨੂੰ ਕਹਿ ਲਈਏ, ਵੈਸੇ ਤਾਂ ਹਰ ਇੱਕ ਮੈਚ ਹੀ ਯਾਦਗਾਰੀ ਹੁੰਦਾ ਹੈ,
ਇਹ ਤਾਂ ਜੀ ਹਰ ਇੱਕ ਮੈਚ ਹੀ ਮੇਰਾ ਤਾਂ ਯਾਦਗਾਰੀ ਹੁੰਦਾ ਜੀ। ਤੁਹਾਨੂੰ ਕਹੀਏ ਹੁਣ ਵੀ ਉਹ ਗਿਣ ਗਿਣਤੀ ਕਰੀਏ ਤਾਂ ਆਪਾਂ ਨੂੰ ਚੇਤੇ ਨੇ ਯਾਦ ਹੀ ਨਹੀਂ ਆਉਣੀ ਜਾਂ ਦੀ।
ਕਿਉਂਕਿ ਤੁਸੀਂ ਕਹਿ ਕੇ ਕਹਿ ਕੇ ਜੱਫਾ ਲਾਉਂਦੇ ਰਹੇ ਹੋ ਨਾ ਜੀ।
ਹਾਂ ਹਾਂਜੀ।
ਤੇ ਕਈ ਵਾਰੀ
ਮੈਂ ਰੇਡਰਾਂ ਨੂੰ ਐਂ ਕਹਿੰਦਾ ਵੀ ਕਿੰਨੇ ਖਾਓਗੇ, ਉਹ ਜੇ ਕਹਿੰਦੇ ਚਾਰ ਖਾਵਾਂ, ਕਹਿੰਦੇ ਪੰਜ ਲਾਓ। ਰੇਡਰ ਫਿਰ ਚਾਰਾਂ ਖਾਂਦੇ, ਦੋ ਹੀ ਖਾਂਦੇ ਸੀਗੇ, ਉਹਨਾਂ ਨੂੰ ਹੌਸਲਾ ਇੰਨਾ ਹੋ ਜਾਂਦਾ ਜੀ।
ਹਾਂਜੀ, ਤੇ ਕਈ ਮੈਚਾਂ ਦੇ ਵਿੱਚ ਇਹ ਹੁੰਦਾ ਨਾ ਜੀ, ਆਪਾਂ ਸੋਚ ਕੇ ਕੁਝ ਹੋ ਜਾਂਦੇ ਆ, ਹੋ ਕੁਝ ਹੋਰ ਜਾਂਦਾ ਜੀ।
ਹਾਂਜੀ। ਕਈ ਵਾਰ ਹੋ ਜਾਂਦਾ ਹੈ ਤਲਕਣਬਾਜੀ ਕਬੱਡੀ ਆ, ਆਪਾਂ ਹਾਰ ਵੀ ਜਾਂਦੇ ਕਈ ਵਾਰੀ, ਆਪਾਂ ਕੌਨਫੀਡੈਂਸ ਜ਼ਿਆਦਾ ਹੁੰਦਾ। ਕਈ ਵਾਰੀ ਐਂ ਹਾਰੇ ਆ ਦੋ ਚਾਰ ਮੈਚ, ਕੋਈ ਜ਼ਰੂਰੀ ਨਹੀਂ ਆਪਾਂ ਕਹੀਏ ਵੀ ਆਪਾਂ ਜਿੱਥੇ ਵੀ ਜਿੱਥੇ ਢਾਹ ਕੇ, ਕਈ ਵਾਰੀ ਬੰਦਾ ਢਾਹ ਕੇ ਜਾਂਦਾ, ਹਾਰ ਵੀ ਜਾਂਦਾ ਮੈਚ।
ਹਾਂਜੀ ਹਾਂਜੀ
ਮੂਹਰੋਂ ਕੋਈ ਇੱਕ ਦੋ ਤਿੰਨ ਚਾਰ ਥਾਂ ਹੋਈ ਇੱਦਾਂ ਵੀ ਕੌਨਫੀਡੈਂਸ ਜ਼ਿਆਦਾ ਹੁੰਦਾ ਸੀ, ਹਾਰ ਵੀ ਜਾਂਦੇ ਸੀ।
ਜੀ। ਹੂੰ ਨਹੀਂ, ਹਾਂਜੀ, ਪਰ ਫਿਰ ਵੀ ਕੁਝ ਕੁ ਮੈਚ ਇਦਾਂ ਦੇ ਹੁੰਦੇ ਨੇ।
ਇੱਦਾਂ ਹੀ ਗੱਲ ਕਬੱਡੀ ਆ ਇਹ ਜਿੰਨੇ ਮਰਜ਼ੀ, ਪਰ ਇੱਦਾਂ ਆ ਜਾਂਦੀ ਕੌਨਫੀਡੈਂਸ ਜ਼ਿਆਦਾ ਹੁੰਦਾ ਵੀ ਜਿੱਤ ਹੀ ਜਾਣਾ, ਵੀ ਟੀਮ ਤਕੜੀ ਹੁੰਦੀ ਜਦੋਂ ਮੈਂ ਖੇਡਦਾ ਸੀ।
ਹਾਂਜੀ ਹਾਂਜੀ ਹਾਂਜੀ। ਨਹੀਂ, ਪਰ ਫਿਰ ਵੀ ਕੋਈ ਮੈਚ ਯਾਦ ਹੋਣਗੇ ਤੁਹਾਡੇ ਜੀ ਉਹ?
ਮੈਚ ਬੱਦੋਵਾਲ ਦਾ ਜੀ ਅਤੇ ਦੂਜਾ ਰਾਏਕੋਟ, ਤਕਰੀਬਨ ਹੈ ਹੀ ਨਹੀਂ ਕੋਈ ਪਿੰਡ ਜਿੱਥੇ ਯਾਦ ਯਾਦਗਾਰੀ ਮੈਚ ਨਹੀਂ ਗਾ ਆਪਣੇ ਇਲਾਕੇ 'ਚ।
ਜੀ ਜੀ,
ਡਰੋਲੀ, ਵੱਡੇ ਵੱਡੇ ਮੇਲੇ ਸਾਰੇ ਆਪਣੇ ਯਾਦਗਾਰੀ, ਲੋਧੀ ਕੱਪ ਜਾਂ ਸਾਰੇ ਯਾਦਗਾਰੀ ਆ ਵੱਡੇ ਵੱਡੇ ਮੇਲੇ। ਹੈ ਨਹੀਂ ਇੱਦਾਂ ਦਾ ਕੋਈ ਮੈਚ ਵੀ ਜਿਹੜਾ ਯਾਦਗਾਰੀ ਨਾ ਹੋਵੇ।
ਸਾਰੇ ਮੈਚ ਹੀ ਯਾਦਗਾਰੀ ਆ ਤੁਹਾਡੇ ਜੀ।
ਹਾਂਜੀ।
ਅੱਛਾ ਬਾਈ ਜੀ, ਤੁਸੀਂ ਪਿਛਲਾ ਸਮਾਂ ਕੁਝ ਸਾਲ ਜਿਹੜਾ ਕਬੱਡੀ ਤੋਂ ਦੂਰ ਰਹੇ ਹੋ, ਬੈਨ ਹੋ ਗਏ ਸੀ, ਕੀ ਕਾਰਨ ਹੋਇਆ ਸੀ ਇਹ?
ਉਦੋਂ ਜੀ ਮੈਂ ਇੰਗਲੈਂਡ ਤੋਂ ਕੈਨੇਡਾ ਗਿਆ ਸੀਗਾ। ਉਦੋਂ ਮੇਰੀ ਕਬੱਡੀਆਂ ਦੀ ਪੂਰੀ ਰੀਲਾਂ 'ਤੇ ਸਿਖਰਾਂ 'ਤੇ ਨਹੀਂ ਬੰਦਾ ਪੂਰਾ ਐਂ ਹੁੰਦਾ ਵੀ ਪੱਬਾਂ ਭਾਰ।
ਹੂੰ
ਉਦੋਂ ਉਹਨਾਂ ਨੇ ਜਦੋਂ ਮੈਨੂੰ ਬੈਨ ਕੀਤਾ ਮੇਰਾ ਦ ਦੋ ਹਜ਼ਾਰ ਛੇ 'ਚ, ਦੋ ਹਜ਼ਾਰ ਛੇ ਦਾ ਸੀਜ਼ਨ ਖੇਡ ਕੇ ਉਹਨਾਂ ਨੇ ਮੈਨੂੰ ਉਦੋਂ ਬਾਅਦ ਬੈਨ ਕਰਤਾ ਸੱਤ ਦੇ ਵਿੱਚ।
ਕਿਹੜਾ ਕਿਹੜੇ ਸੰਨ 'ਚ ਜੀ? ਹੂੰ
ਤੇ ਉਦੋਂ ਦਿਲ ਜਿਹਾ ਟੁੱਟ ਗਿਆ ਵੀ ਜਾਂਦੀ ਇਹਨਾਂ ਨੇ ਖਤਮ ਕਰਤੀ ਕਬੱਡੀ।
ਜੀ।
ਦੋ ਤਿੰਨ ਸਾਲ ਮੈਂ ਕਬੱਡੀ ਤੋਂ ਦੂਰ ਰਿਹਾ ਉਦੋਂ।
ਹੂੰ
ਅਤੇ ਉਹਨਾਂ ਨੇ ਜਾਂਦੀ ਮੇਰਾ ਇੱਦਾਂ ਇੱਦਾਂ ਹੋ ਗਿਆ ਵੀ ਜੇ ਇੰਨੀ ਮਿਹਨਤ ਕੀਤੀ ਸਾਰੀ ਜ਼ਿੰਦਗੀ ਦੀ ਵੀ ਦਾਅ 'ਤੇ ਲੱਗ ਗਈ, ਇੱਦਾਂ ਹੋ ਗਿਆ।
ਹੂੰ ਹਾਂਜੀ ਹਾਂਜੀ,
ਜਦੋਂ ਬੈ ਜਦੋਂ ਬੰਦੇ ਦਾ ਸਰਕਲ ਟੁੱਟ ਜਾਂਦਾ ਨਾ ਬੈਨ ਦੇ ਵਿੱਚੋਂ, ਅਤੇ ਬੰਦਾ ਕਹਿੰਦੀ ਸੋਚਣ ਲੱਗ ਜਾਂਦਾ ਵੀ ਹੋ ਕੀ ਗਿਆ ਇਹ।
ਬਿਲਕੁਲ ਜੀ। ਹੋ ਕੀ ਹੈ, ਬਿਲਕੁਲ ਜੀ।
ਹੂੰ।
ਗੁੱਡੀ ਜਿਹੜੀ ਅੰਬਰਾਂ ਦੀ ਹੁੰਦੀ ਆ ਤੇ ਇੱਕ ਲੱਤ ਨੀਚੇ ਆ ਜਾਂਦੀ ਹੈ ਜੀ ਉਹ।
ਹਾਂਜੀ। ਅਤੇ ਉਹ ਬੰਦਾ ਦੂਜਿਆਂ ਨੂੰ ਖੇਡਦਾ ਦੇਖਦਾ ਅਤੇ ਫਿਰ ਤੁਹਾਨੂੰ ਪਤਾ ਹੀ ਬੰਦੇ ਦੇ ਦਿਲ 'ਤੇ ਕੀ ਬੀਤਦੀ ਹੈ।
ਹਾਂਜੀ ਹਾਂਜੀ
ਅਤੇ ਉਦੋਂ ਜਾਂਦੀ ਮੈਂ ਇੱਕਦਮ ਹੀ ਟੁੱਟ ਗਿਆ ਸੀ ਜਾਣੀ ਦੀ। ਫਿਰ ਜਾਂਦੀ ਮੈਂ ਸੋਚਿਆ ਵੀ ਇੰਡੀਆ ਆਇਆ, ਕੈਨੇਡਾ ਮੈਨੂੰ ਉਹਨੇ ਬੈਨ ਹੀ ਰੱਖਿਆ ਬਾਹਰ ਹੀ, ਪਰ ਮੈਂ ਇੰਡੀਆ ਦਾ ਸ਼ੌਂਕ ਪੂਰਾ ਕਰ ਜਾਂਦਾ, ਇੰਡੀਆ ਖੇਡ ਜਾਂਦਾ ਸੀ, ਯੂਰਪ ਖੇਡ ਆਉਂਦਾ ਸੀ, ਇੱਧਰਲੇ ਜਾਂਦੀ ਉੱਥੇ ਜਿੱਥੇ ਮੈਂ ਖੇਡਣਾ ਚਾਹੁੰਦਾ ਸੀ ਕੈਨੇਡਾ 'ਚ, ਇੰਗਲੈਂਡ ਦਾ ਮੈਂ ਖੇਡ ਹੀ ਗਿਆ ਚਾਰ ਪੰਜ ਸਾਲ ਪੂਰਾ ਟੌਪ 'ਤੇ।
ਹਾਂਜੀ ਜੀ ਹਾਂਜੀ ਜੀ ਜੀ
ਕੈਨੇਡਾ 'ਚ ਖੇਡਣਾ ਚਾਹੁੰਦਾ ਸੀ ਮੈਂ ਜਦੋਂ ਪੂਰਾ ਰੀਲਾਂ 'ਤੇ, ਉਦੋਂ ਉਹਨਾਂ ਨੇ ਮੈਨੂੰ ਬੈਨ ਕਰਤਾ ਜਾਂਦੀ ਮੇਰਾ ਦਿਲ ਨੂੰ ਦੁੱਖ ਬਹੁਤ ਹੋਇਆ ਉਦੋਂ।
ਜੀ ਜੀ।
ਤੇ ਫਿਰ ਦੁਬਾਰਾ
ਜਾਂਦੀ ਉਦੋਂ ਉਦੋਂ ਵਿੱਚੋਂ ਬੰਦੇ ਹੇਟਰ ਸੀਗੇ ਕਲੱਬਾਂ 'ਚ ਦੋ ਚਾਰ ਹੁੰਦੇ ਆ ਹੇਟਰ, ਪਿਆਰ ਵੀ ਹੁਣ ਲੋਕ ਬਹੁਤ ਕਰਦੇ ਸੀ ਲੋਕ, ਵਿੱਚੋਂ ਦੋ ਚਾਰ ਕਲੱਬਾਂ ਵਾਲੇ ਹੇਟਰ ਸੀ, ਉਹਨਾਂ ਨੂੰ ਪਤਾ ਸੀ ਵੀ ਇੱਥੇ ਹੁਣ ਰਹਿ ਪਿਆ ਵੀ ਆਹ ਕਲੱਬ 'ਚ ਖੇਡੂਗਾ, ਉਹ 'ਚ ਖੇਡੂਗਾ, ਵੀ ਇਹ ਤਕੜੀ ਬਣ ਜਾਣੀ ਹੈ।
ਹੁੰਦੇ ਨੇ ਵਿੱਚ ਜੀ। ਹਾਂਜੀ।
ਉਹ ਹਾਂ, ਤਾਂ ਫਿਰ ਉਹਨਾਂ ਨੇ ਮੈਨੂੰ ਬੈਨ ਬੈਨ ਹੀ ਰੱਖਿਆ, ਰੀਝਨ ਹੀ ਰੱਖਿਆ।
ਦਹਿਸ਼ਤ ਸੀ ਜੀ। ਜੀ। ਤੇ ਫਿਰ ਦੁਬਾਰਾ ਹਿੰਮਤ ਜਿਹੜੀ ਹੈ, ਹੌਸਲਾ, ਇਹ ਤੁਹਾਨੂੰ ਕਿਵੇਂ ਮਿਲਿਆ ਜੀ?
ਉਦੋਂ ਬਾਅਦ ਦੁਬਾਰਾ ਜਦੋਂ ਵਧੀਆ ਲਾਈਫ ਪਾਰਟਨਰ ਮਿਲ ਜਾਂਦਾ ਤੁਹਾਨੂੰ ਜੀ, ਉਹਨੇ ਸਪੋਰਟ ਕੀਤੀ ਮੇਰੀ ਪੂਰੀ ਵੀ ਖੇਡ, ਅਤੇ ਮੈਂ ਹੁਣ ਕਮਾਲਪੁਰੇ ਖੇਡਿਆ ਮੈਂ। ਉਦੋਂ ਬਾਅਦ 'ਚ ਤੇ ਲੱਗਿਆ ਖੇਡ ਕੇ ਵੀ ਮੈਂ ਉਹੀ ਪੱਪੂ ਦੁਬਾਰੇ ਲੋਕਾਂ ਨੂੰ ਚਾਰਾਂ ਪੰਜਾਂ ਮੈਚਾਂ ਬਾਅਦ ਵੀ ਉਹੀ ਪੱਪੂ ਮਿਲੂਗਾ ਖੇਡਣ ਨੂੰ ਲੋਕਾਂ ਨੂੰ, ਆਪਾਂ ਵੀ ਐਂ ਨਾਰਾਜ਼ ਨਹੀਂ ਹੋਣ ਦਿੰਦੇ, ਵੀ ਸਰੀਰ ਕਹਿੰਦਾ ਵੀ ਖੇਡੂਗਾ, ਵੀ ਪੂਰਾ ਯਕੀਨ ਆ ਜੀ, ਕੌਂਫੀ ਕੌਨਫੀਡੈਂਸ ਚਾਹੀਦਾ ਤੁਹਾਨੂੰ।
ਜੀ ਜੀ ਜੀ। ਪੂਰਾ ਵਿਸ਼ਵਾਸ ਹੈ ਜੀ।
ਹੁੰਦਾ ਕੀ ਨਹੀਂ, ਜੇ ਤੁਹਾਡਾ ਪਾਰਟਨਰ ਵਧੀਆ ਥੋੜ੍ਹੀ ਸਪੋਰਟ ਕਰਦਾ ਵਾ ਤਾਂ ਫਿਰ ਤੁਸੀਂ ਕੋਈ ਚੀਜ਼ ਹੈ ਨਹੀਂ ਕੋਈ ਨਹੀਂ ਕਰ ਸਕਦੇ, ਤੁਸੀਂ ਮਿਹਨਤ ਕਰਦੇ ਆ।
ਅੱਛਾ ਬਾਈ ਜੀ, ਤੁਹਾਡੇ ਆਈਡੀਅਲ ਖਿਡਾਰੀ ਕਿਹੜੇ ਸੀਗੇ? ਤੁਸੀਂ ਕਿਹਨਾਂ ਦੀ ਖੇਡ ਤੋਂ ਜ਼ਿਆਦਾ ਪ੍ਰਭਾਵਿਤ ਸੀ?
ਮੈਂ ਜੀ ਆਈਡਲ ਖਿਡਾਰੀ ਦਾ ਮੈਂ ਢੁੱਡੀ ਕੇ ਬੈਠਾ ਲਾਈਨ ਤੇ ਜਵਾਕ ਜਾਂਦੇ, ਹਰਜੀਤ ਖੇਡਦਾ ਸੀ ਬਾਜੇ ਖਾਨੇ ਵਾਲਾ, ਜਦੋਂ ਉਹਨੇ ਬਾਹਾਂ ਖਿਲਾਰੀਆਂ ਆ ਕੇ ਬਿਜਲੀ ਬੋਰਡ ਦੇ ਸੈੱਟ ਤੇ, ਤੇ ਬਹੁਤ ਵਧੀਆ ਲੱਗਿਆ ਖੇਡਦਾ ਬੰਦਾ ਪੂਰਾ, ਜਾਂਦੇ ਆਪਾਂ ਉਹਦੇ ਫੈਨ ਸੀਗੇ ਹਰਜੀਤ ਦੀ ਗੇਮ ਦੇ, ਵਧੀਆ ਰੇਡਰ ਸੀ, ਬਾਹਾਂ ਖਿਲਾਰਦਾ ਹੱਸਦਾ ਹੀ ਆਉਂਦਾ ਸੀ, ਮੈਂ ਉਹਦਾ ਦੀਵਾਨਾ ਸੀ ਜਾਂਦੇ ਹਰਜੀਤ ਦੀ ਗੇਮ ਦਾ।
ਜੀ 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 ਜੀ। ਤੇ ਫਿਰ ਉਹ ਤਾਂ ਰੇਡਰ ਸੀ, ਤੁਸੀਂ ਜਾਫੀ ਬਣੇ।
ਹਾਂਜੀ, ਉਹ ਜਦੋਂ ਤੁਸੀਂ ਖੇਡਦੇ ਤੁਹਾਨੂੰ ਜਿਹੜੀ ਚੀਜ਼ ਮੈਨੂੰ ਜਾਫ ਵਧੀਆ ਲੱਗਦੀ ਸੀ ਵੀ ਰੇਡਰ ਨਾਲ ਰੇਡਰ ਨਾਲ ਦੋ ਹੱਥ ਕਰਨੇ, ਫਿਰ ਮੈਂ ਫੜਦਾ ਵੀ ਕੈਂਚੀ ਕੁੰਚੀ ਲਾਉਂਦਾ ਸੀ, ਮੈਂ ਉੱਤੋਂ ਜਾਂਦੇ ਆਈਂ ਘੇਰਦਾ ਸੀ ਰੇਡਰ ਨੂੰ, ਵਧੀਆ ਲੱਗਦਾ ਸੀ ਮੈਨੂੰ ਐਂ।
ਹੂੰ। ਹਾਂਜੀ। ਹੂੰ।
ਲੋਕ ਪਿਆਰ ਬਹੁਤ ਦਿੰਦੇ ਸੀ। ਜੇ ਤੁਸੀਂ ਚਾਰਾਂ ਜੱਫੇ ਦੋ ਜੱਫੇ ਵੀ ਲਾਉਂਦੇ ਆ, ਲੋਕਾਂ ਨੂੰ ਉਹ ਦੋ ਜੱਫੇ ਦਸਾਂ ਜੱਫਿਆਂ ਵਰਗੇ ਲੱਗਦੇ ਆ, ਜਿਹੜਾ ਤੁਸੀਂ ਘੇਰ ਕੇ ਵਿਚਾਲੇ ਲਿਆ ਕੇ ਲਾਉਂਦੇ ਆ।
ਹਾਂਜੀ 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 ਬਿਲਕੁਲ ਜੀ। ਤੇ ਮਨਪਸੰਦ ਖਿਡਾਰੀਆਂ ਦੀ ਗੱਲ ਕਰੀਏ ਤੁਹਾਡੇ ਬੈਚ ਦੀ?
ਮੇਰੇ ਮਨ ਨਾਲ ਜਿਹੜੇ ਵਧੀਆ ਖਿਡਾਰੀ ਖੇਡਦੇ, ਮੈਨੂੰ ਗੋਪੀ ਵਧੀਆ ਲੱਗਦਾ ਜੀ, ਉਹਨਾਂ ਸੈੱਟ ਬਹੁਤ ਵਧੀਆ ਖੇਡਦਾ ਸੀ। ਬਿੱਟੂ ਦੁਗਾਲ ਨਾਲ ਖੇਡ ਕੇ ਬਹੁਤ ਵਧੀਆ ਲੱਗਦਾ ਜੀ।
ਹਾਂਜੀ।
ਜੱਸੇ ਸਿੱਧਵਾਂ ਨਾਲ, ਕੀਪੇ, ਆਪ ਸਾਰੇ ਪਲੇਅਰਾਂ ਨੇ ਵਧੀਆ ਖੇਡੇ। ਕਾਲੂ ਆਪਣਾ ਜਾਂਦੀ ਪੂਰਾ ਭਰਾਵਾਂ ਵਾਂਗੂ ਹੀ ਕਾਲੂ, ਸੀਰੇ ਬੋਪਰ ਵਾਲਿਆਂ ਨਾਲ ਤਾਂ ਆਪਣਾ ਪੂਰਾ ਹੀ ਪਿਆਰ ਸੀ, ਜਾਂਦੀ ਭਰਾਵਾਂ ਨੂੰ ਬਸ ਸੀਰੇ ਬੋਪਰ ਵਾਲਿਆਂ ਨਾਲ ਤਾਂ ਉਹ ਤੇ ਮਾਤਾ ਜਾਂਦੀ ਜਿੱਥੇ ਖੇਡਦੇ ਸੀ ਬੰਦੀ ਫੋਨ ਇਕੱਠੇ ਪੁੱਛ ਦਿੰਦੇ ਸੀ ਵੀ ਕਿੱਥੇ ਖੇਡਣਾ ਅੱਜ ਅਸੀਂ, ਤੇ ਇਕੱਠੇ ਤਕਰੀਬਨ ਰਹਿੰਦੇ ਹੀ ਇਕੱਠੇ, ਇੰਗਲੈਂਡ ਇੰਡੀਆ ਸਾਡਾ ਤਲਵਾਰ ਕਲੱਬ 'ਚ ਇਕੱਠਾ ਹੁੰਦੇ, ਮੇਰੇ ਸੀਰੇ ਦਾ ਪਿਆਰ।
ਹੂੰ। ਅਸੂਲਪੁਰ ਜੀ। ਹਾਂਜੀ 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 ਹਾਂਜੀ।
ਤੇ ਬਾਕੀ ਆਪਣਾ ਜੱਸਾ ਕੋਚ ਆ, ਉਹਦੀ ਉਹਦਾ ਜਾਂਦੀ ਹੁੰਦਾ ਸੀ ਮੈਚ ਮੂਚ ਫੜ ਲੈਂਦਾ ਸੀ, ਉਹ ਕਹਿੰਦਾ ਅੱਜ ਖੇਡਣਾ ਵਾ, ਕਹਿੰਦੇ ਚੱਕਰੀ ਕੋਈ ਨਹੀਂ ਵੀ।
ਜਲਾਲ ਦੀਵਾਲ ਜੀ।
ਹਾਂ, ਜੱਸਾ ਆਪਣਾ ਵਧੀਆ ਪਿਆਰ ਆ ਉਹਨਾਂ ਭਰਾਵਾਂ ਨਾਲ ਜੱਸੇ ਨਾਲ।
ਜੀ ਜੀ। ਹਾਂਜੀ। ਅੱਛਾ ਬਾਈ ਜੀ, ਗੱਲ ਆਪਾਂ ਇੱਥੇ ਕੀਤੀ ਹੈ ਬਿੱਟੂ ਦੁਗਾਲ ਦੀ। ਬਿੱਟੂ ਦੁਗਾਲ ਨਾਲ ਤੁਸੀਂ ਕਿੰਨੇ ਕੁ ਮੈਚ ਖੇਡੇ ਹੋ, ਕਿੰਨਾ ਕੁ ਤੁਹਾਡੇ ਨੇੜੇ ਸੀ, ਕਿਸ ਤਰ੍ਹਾਂ ਦਾ ਸੁਭਾਅ ਸੀ, ਤੁਸੀਂ ਉਹਦੇ ਬਾਰੇ ਦੋ ਤਿੰਨ ਗੱਲਾਂ ਜ਼ਰੂਰ।
ਬਿੱਟੂ ਦੁਗਾਲ ਤਾਂ ਬਹੁਤ ਨੇੜੇ ਸੀ ਮੈਂ ਜਾਂਦੀ, ਤਕਰੀਬਨ ਬਾਹਰ ਵੀ ਇਕੱਠੇ ਹੀ ਹੁੰਦੇ ਸੀ, ਜਦੋਂ ਵੀ ਕੋਈ ਮੈਚ ਉਹ ਹੋਰ ਟੀਮ ਖੇਡਦਾ ਮੈਚ, ਬਾਅਦ 'ਚ ਇਕੱਠੇ ਹੀ ਬੈਠੇ ਹੁੰਦੇ ਸੀਗੇ ਲਾਈਨ 'ਤੇ, ਮੈਚ ਮੂਚ ਦੇਖਦੇ ਜਾਂ ਗੱਲਾਂ ਕਰਦੇ।
ਜੀ। ਹਾਂਜੀ ਹਾਂਜੀ
ਬਾਕੀ ਉਹਦੇ ਪਿੰਡ ਮੈਚ ਹੋਣਾ, ਉਹਨੇ ਕਹਿਣਾ ਵੀ ਇੱਧਰ ਨੂੰ ਆਉਣਾ, ਜੇ ਮੈਂ ਕਿ ਡਰੋਲੀ ਮੇਰਾ ਸਨਮਾਨ ਸੀ ਉਹਦੇ ਮੋਟਰਸਾਈਕਲ ਨਾਲ, ਉਹਨੂੰ ਮੈਂ ਫੋਨ ਮਾਰਿਆ, ਕਹਿੰਦਾ ਆ ਗਿਆ ਮੈਂ। ਆਏਂ ਇੱਕ ਦੂਜੇ ਨਾਲ ਇਹਦੀ ਪਿਆਰ ਬਹੁਤ ਸੀ।
ਜੀ
ਜੇ ਉਹਨੇ ਕਹਿਣਾ ਮੈਂ ਖੇਡਣਾ ਵੀ ਤੂੰ ਖੇਡਣਾ ਮੇਰੇ ਪਿੰਡ ਵੱਲ, ਮੂਨ ਕੇ ਗੁਲਜ਼ਾਰੀ ਦੇ ਪਿੰਡ ਮੈਚ ਸੀ, ਕਹਿੰਦਾ ਤੈਨੂੰ ਆਉਣਾ ਹੀ ਪੈਣਾ, ਮੈਂ ਪਤਾ ਨਹੀਂ ਕਿੱਥੇ ਇੱਧਰ ਦੂਰ ਪੈਂਦਾ।
ਮੈਂ ਪਹੁੰਚਿਆ ਚਾਰ ਵਜੇ ਜਾ ਕੇ, ਤੇ ਉਹ ਬੰਦੇ ਨੇ ਇੰਨਾ ਪਿਆਰ ਕੀਤਾ ਵੀ ਤੂੰ ਪਹੁੰਚ ਗਿਆ ਜੀ ਟੂਰਨਾਮੈਂਟ ਤੇ। ਮੈਂ ਖੇਡਿਆ ਫਾਈਨਲ, ਸੈਮੀ ਫਾਈਨਲ ਤੇ ਫਾਈਨਲ ਮੈਂ ਖੇਡਿਆ।
ਜੀ ਜੀ ਜੀ
ਤੇ ਉਹ ਬੰਦਾ ਬੰਦੀ ਬਿੱਟੂ ਵਰਗਾ ਇਨਸਾਨ ਨਹੀਂ ਦੁਨੀਆ ਤੇ ਹੋਣਾ, ਬਹੁਤ ਵਧੀਆ ਬੰਦਾ ਇਨਸਾਨ ਸੀ, ਪਿਆਰ ਕਰਦੇ ਹਰ ਇੱਕ ਨੂੰ, ਵਧੀਆ ਪਲੇਅਰ ਸੀਗਾ।
ਬਿਲਕੁਲ। ਹਾਂਜੀ ਹਾਂਜੀ
ਤੇ ਚਲੋ ਮਹਾਰਾਜ ਨਹੀਂ ਹੁਣ ਮਨਜ਼ੂਰ, ਲੌਂਗ ਟਾਈਮ ਰਹਿਣਾ, ਪਰਮਾਤਮਾ ਦੀ ਮਰਜ਼ੀ ਆ।
ਹਾਂਜੀ, ਉਹ ਪਰਮਾ ਪਰਮਾਤਮਾ ਦੀ ਮਰਜ਼ੀ ਉੱਥੇ ਆ ਕੇ ਜੀ। ਬਿਲਕੁਲ।
ਹਾਂਜੀ।